ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋ। ਤੇ ਲਓ ਜੀ, ਅੱਜ ਆਪਾਂ ਤੁਹਾਡੀ ਹਾਈਲੀ ਡਿਮਾਂਡਡ ਵੀਡੀਓ, ਪਿਛਲੇ ਦਿਨਾਂ 'ਚ ਤੁਹਾਨੂੰ ਆਪਾਂ ਮਟਰ ਸਟੋਰ ਕਰਨ ਦਾ ਤਰੀਕਾ ਦੱਸਿਆ ਸੀ, ਕਾਫੀ ਪਸੰਦ ਕੀਤਾ ਤੁਸੀਂ ਔਰ ਹੈ ਵੀ ਸਕਸੈਸਫੁਲ ਪੂਰਾ। ਤੇ ਅੱਜ ਉਹਦੇ ਵਿੱਚ ਇੱਕ ਹੋਰ ਕਮੈਂਟ ਵੀ ਸੀਗਾ ਕਿ ਗੋਭੀ ਵੀ ਦੱਸੋ ਕਿਵੇਂ ਕਰਨੀ ਹੈ। ਅੱਜ ਆਪਾਂ ਦੋ ਸਬਜ਼ੀਆਂ ਸਟੋਰ ਕਰਾਂਗੇ, ਇੱਕ ਕਰਾਂਗੇ ਗੋਭੀ ਤੇ ਇੱਕ ਕਰਾਂਗੇ ਗਾਜਰਾਂ, ਠੀਕ ਹੈ। ਤੇ ਦੋਨਾਂ ਦਾ ਪ੍ਰੋਸੈਸ ਥੋੜਾ ਜਿਹਾ ਫਰਕ ਹੈ, ਇਸ ਕਰਕੇ ਦੋ ਪਤੀਲੇ ਆਪਾਂ ਧਰ ਲੈਣੇ ਪਾਣੀ ਦੇ। ਸਭ ਤੋਂ ਪਹਿਲਾਂ ਤਾਂ ਆਪਾਂ ਜਿਹੜੀ ਸਬਜ਼ੀ ਸਟੋਰ ਕਰਨੀ ਹੈ ਹਨਾ, ਉਹਨੂੰ ਉਸੇ ਤਰ੍ਹਾਂ ਹੀ ਵਾਸ਼ ਕਰਕੇ ਚੰਗੀ ਤਰ੍ਹਾਂ ਸੁਕਾ ਲੈਣੀ ਆ ਮਤਲਬ। ਫਿਰ ਆਪਾਂ ਪਾਣੀ ਆਪਾਂ ਬੋਇਲ ਕਰਨਾ ਰੱਖਤਾ, ਇੱਕ ਸਾਈਡ ਆਪਾਂ ਗੋਭੀ ਕਰਾਂਗੇ ਤੇ ਇੱਕ ਸਾਈਡ ਆਪਾਂ ਗਾਜਰਾਂ ਕਰਾਂਗੇ। ਤੇ ਲਓ ਜੀ, ਪਾਣੀ ਆਪਣਾ ਹੋ ਗਿਆ ਬੋਇਲ, ਲਓ ਠੀਕ ਹੈ। ਤੇ ਜਦੋਂ ਇਸ ਤਰ੍ਹਾਂ ਪਾਣੀ ਬੋਇਲ ਹੋਣ ਲੱਗ ਜੇ, ਹੁਣ ਆਪਾਂ ਇਹਦੇ 'ਚ ਪਾਵਾਂਗੇ ਇੱਕ ਨਮਕ ਦਾ ਚਮਚਾ ਭਰ ਕੇ, ਠੀਕ ਹੈ। ਹਲੋ, ਵੱਧ ਵੀ ਪੈ ਜਾਊਗਾ ਤਾਂ ਕੋਈ ਗੱਲ ਨਹੀਂ, ਕਿਉਂਕਿ ਮੇਰੇ ਕੋਲ ਗੋਭੀ ਕਾਫੀ ਹੈ, ਠੀਕ ਹੈ। ਤੇ ਰਿੱਝ ਤਾਂ ਰਿਹਾ ਹੀ ਹੈ। ਤੇ ਹੁਣ ਆਪਾਂ ਹੌਲੀ ਹੌਲੀ ਕਰਕੇ ਗੋਭੀ ਇਹਦੇ ਵਿੱਚ ਪਾਉਣੀ ਹੈ। ਵੱਡੇ ਵੱਡੇ ਫੁੱਲ ਕੱਟਣੇ ਹੈ ਗੋਭੀ ਦੇ, ਕਿਉਂਕਿ ਨਹੀਂ ਤਾਂ ਫਿਰ ਇਹ ਇੱਕਦਮ ਹੀ ਕੁੱਕ ਹੋ ਜਾਂਦੀ ਹੈ ਤੇ ਕੁੱਕ ਨਹੀਂ ਕਰਨੀ ਆਪਾਂ, ਠੀਕ ਹੈ। ਹੁਣ ਮੈਂ ਕੋਸ਼ਿਸ਼ ਕਰਦੀ ਹਾਂ ਕਿ ਸਾਰੀ ਇਕੱਠੀ ਪੈ ਜੇ, ਕਿਉਂਕਿ ਮੈਨੂੰ ਐਂ ਲੱਗਦਾ ਉੱਤੇ ਨਾ ਪੈ ਜੇ, ਡੁੱਲ ਵੀ ਨਾ ਜਾਵੇ। ਇਸ ਤੋਂ ਵੀ ਵੱਡਾ ਭਾਂਡਾ ਚਾਹੀਦਾ ਸੀ, ਚਲ ਇੰਨੇ ਕੁ ਰੱਖ ਲੈਂਦੇ ਕਿਉਂਕਿ ਡੁੱਬ ਨਹੀਂ ਰਹੀ ਵਿੱਚ। ਥੋੜ੍ਹਾ ਜਿਹਾ ਹੋਰ ਵੱਡਾ ਭਾਂਡਾ ਚਾਹੀਦਾ ਸੀ ਮੈਨੂੰ, ਠੀਕ ਹੈ। ਅਗਲੇ ਲੋਟ 'ਚ ਕਰ ਦੂੰਗੀ ਮੈਂ, ਮੈਂ ਤਾਂ ਦੋ ਤਿੰਨ ਲੋਟ ਬਣਾਉਣੇ ਆ, ਠੀਕ ਹੈ। ਤੇ ਹੁਣ ਜਿਵੇਂ ਇਹ ਇੰਨੀ ਸਾਰੀ ਥੋੜ੍ਹਾ ਜਿਹਾ ਇਹਨੂੰ ਹਿਲਾ ਦਿੰਦੀ ਹਾਂ ਮੈਂ, ਅਗਲੇ ਲੋਟ 'ਚ ਹੀ ਪਾਉਂਗੀ ਜਿਹੜੇ ਜ਼ਿਆਦਾ ਉੱਤੇ ਰਹਿ ਗਏ ਫੁੱਲ, ਉੱਪਰ ਭਰਨਾ ਪਾਣੀ ਨਾਲ ਇਹਨੂੰ ਆਪਾਂ, ਬਾਕੀ ਤਾਂ ਡੁੱਬ ਗਈ, ਠੀਕ ਹੈ। ਇਹਨੂੰ ਆਪਾਂ ਥੋੜ੍ਹਾ ਜਿਹਾ ਡੁਬੋ ਦਿੰਦੇ ਹਾਂ ਤੇ ਇਹਨੂੰ ਗਰਮੀ ਮਤਲਬ ਚਲਦੀ ਰਹਿਣ ਦੇਣਾ ਗੈਸ ਨੂੰ, ਠੀਕ। ਉਹ ਤੋਂ ਤੇਜ਼ ਲੱਗੀ ਚਾਹ ਲੋ। ਤੇ ਹੁਣ ਆਪਾਂ ਇਹਨੂੰ ਢੱਕ ਦਿੰਦੇ ਹਾਂ ਇੱਕ ਮਿੰਟ, ਇਹਨੂੰ ਰਿੱਝਾ ਪਵਾਉਣਾ ਆਪਾਂ, ਠੀਕ ਹੈ। ਇੱਕ ਮਿੰਟ ਬਸ, ਇਸ ਤੋਂ ਵੱਧ ਨਹੀਂ, ਅੱਧਾ ਮਿੰਟ ਜਾਂ ਇੱਕ ਮਿੰਟ, ਇਸ ਤੋਂ ਜ਼ਿਆਦਾ ਤਾਂ ਬਿਲਕੁਲ ਵੀ ਨਹੀਂ ਕਰਨਾ। ਅਗਲੇ ਲੋਟ ਦੇ ਵਿੱਚ ਆਪਾਂ ਇਹ ਕਰ ਲਾਂਗੇ। ਨਮਕ ਪਾਉਣਾ ਤੇ ਇਹਨੂੰ ਰਝਾਉਣਾ ਇੱਕ ਮਿੰਟ ਲਈ ਬਸ, ਠੀਕ ਹੈ, ਇਸ ਤੋਂ ਜ਼ਿਆਦਾ ਨਹੀਂ। ਤੇ ਨਾਲ ਆਪਾਂ ਇੱਕ ਹੋਰ ਤਿਆਰੀ ਕਰਕੇ ਰੱਖਣੀ ਹੈ, ਆਪਾਂ ਬਰਫ਼ ਵਾਲਾ ਪਾਣੀ ਤਿਆਰ ਰੱਖਣਾ ਹੈ। ਉਹ ਮੈਂ ਇੱਧਰਲੇ ਪਾਸੇ ਕੀਤਾ ਹੋਇਆ। ਚਲੋ, ਬਰਫ਼ ਵਾਲਾ ਪਾਣੀ ਆਪਾਂ ਰੈਡੀ ਕੀਤਾ ਹੋਇਆ। ਜਾਲੀ ਤੁਸੀਂ ਰੈਡੀ ਕਰ ਲਓ, ਕਿਉਂਕਿ ਨਾਲ ਦੀ ਨਾਲ ਹੀ ਕਰਨਾ ਸਾਰਾ ਪ੍ਰੋਸੈਸ। ਇਹਦੇ ਥੱਲੇ ਮੈਂ ਰੱਖਿਆ ਹੋਇਆ ਸਟੈਂਡ, ਤੇ ਉੱਪਰ ਆਪਾਂ ਜਾਲੀ ਰੱਖ ਲਈ। ਤੇ ਹੁਣ ਉਹਦੇ ਚੋਂ ਇੱਕ ਮਿੰਟ ਬਾਅਦ ਉਹਨੂੰ ਆਪਾਂ ਕੱਢਾਂਗੇ ਤੇ ਫਿਰ ਤੁਹਾਨੂੰ ਦਿਖਾਉਣੀ ਹੈ।
ਜਦੋਂ ਰੇਜਾ ਪੈਣ ਲੱਗ ਜੂ ਉਦੋਂ ਇੱਕ ਮਿੰਟ, ਕਿਉਂਕਿ ਹੁਣ ਆਪਾਂ ਇੱਕ ਵਾਰੀ ਪਾਇਆ ਤੇ ਇਹਨੂੰ ਦੁਬਾਰਾ ਰੇਜਾ ਪੈਣ ਨੂੰ ਟਾਈਮ ਲੱਗੂ। ਤੇ ਉਨੀ ਦੇਰ 'ਚ ਆਪਾਂ ਇਧਰਲੇ ਪਾਸੇ ਗਾਜਰਾਂ ਸਟੋਰ ਕਰਨ ਵਾਸਤੇ ਵੀ ਰੱਖਿਆ ਹੋਇਆ, ਆਪਾਂ ਗਾਜਰਾਂ ਵੀ ਸਟੋਰ ਕਰਾਂਗੇ। ਤੇ ਗਾਜਰਾਂ ਨੂੰ ਤਿੰਨ ਤਰੀਕੇ ਨਾਲ ਸਟੋਰ ਕਰਨਾ। ਜੇ ਤਾਂ ਤੁਸੀਂ ਕੋਈ ਗਜਰੇਲਾ ਗਜਰੂਲਾ ਬਣਾਉਣਾ ਹੈ ਨਾ, ਵੀ ਦੁੱਧ 'ਚ ਪਾ ਕੇ ਗਰਮੀਆਂ 'ਚ ਦੇਖੋ ਕਿੰਨੀ ਸਪੈਸ਼ਲ ਲੱਗੂਗੀ ਚੀਜ਼, ਫਿਰ ਤੁਸੀਂ ਮੋਟੇ ਪੀਸ ਕਰ ਲਓ, ਕਿਉਂਕਿ ਫਿਰ ਆਪਾਂ ਇਹਨੂੰ ਜਦੋਂ ਦੁੱਧ 'ਚ ਰਿਝਾ ਕੇ ਪ੍ਰੈਸ ਕਰਾਂਗੇ ਤੇ ਫਿਰ ਇਹ ਬਿਲਕੁਲ ਸਹੀ ਸ਼ੇਪ 'ਚ ਆ ਜਾਣਗੀਆਂ। ਤੇ ਜੇ ਤੁਸੀਂ ਸਬਜ਼ੀਆਂ ਵਾਸਤੇ ਤਿਆਰ ਕਰ ਰਹੇ ਹੋ, ਸਬਜ਼ੀ ਬਣਾਉਣ ਨੂੰ ਵੀ ਗਾਜਰ ਮਟਰ ਵਗੈਰਾ ਅੱਗੇ ਦੇ ਮੌਸਮ ਹੀ, ਫਿਰ ਤੁਸੀਂ ਜਿੱਡੀ ਕੁ ਸਬਜ਼ੀ ਦੀ ਪੀਸ ਹੁੰਦੇ ਉਸ ਤਰ੍ਹਾਂ ਕੱਟ ਕਰ ਲੈਣਾ। ਤੇ ਜੇ ਤੁਸੀਂ ਖੀਰ ਬਣਾਉਣੀ ਹੈ ਜਾਂ ਗਾਜਰਾਂ ਵਾਲੇ ਚਾਵਲ ਬਣਾਉਣੇ ਆ, ਫਿਰ ਤੁਸੀਂ ਇੱਦਾਂ ਕੱਦੂਕਸ ਕਰ ਲੈਣੇ, ਠੀਕ ਹੈ। ਪਰ ਇਹਨਾਂ ਨੂੰ ਸਟੋਰ ਕਰਨ ਦਾ ਪ੍ਰੋਸੈਸ ਸਾਰਿਆਂ ਨੂੰ ਸੇਮ ਹੀ ਹੋਊਗਾ, ਪਰ ਕਰਾਂਗੇ ਤਾਂ ਆਪਾਂ ਅਲੱਗ-ਅਲੱਗ ਹੀ ਕਰਨਾ ਪੈਣਾ, ਕਿਉਂਕਿ ਸਾਰਿਆਂ ਦੀ ਸ਼ੇਪ ਡਿਫਰੈਂਟ ਡਿਫਰੈਂਟ। ਤੇ ਹੁਣ ਆਪਾਂ ਇੱਕ ਵਾਰੀ ਇਹ ਕਰ ਲੈਂਦੇ ਹਾਂ। ਇਹਦੇ ਵਾਸਤੇ ਆਪਾਂ ਕਰਨਾ ਕੀ ਹੈ, ਇੱਕ ਭਾਂਡਾ ਮੈਂ ਹੋਰ ਰੱਖਿਆ ਹੋਇਆ ਪਾਣੀ ਪਾਣੀ ਵਾਲਾ ਇਹਦੇ ਨਾਲ ਹੀ, ਠੀਕ ਹੈ, ਉਹਨੂੰ ਵੀ ਰਿੱਝਣਾ ਰੱਖਿਆ ਹੋਇਆ, ਰੇਜਾ ਪੈ ਹੀ ਗਿਆ, ਆਲਮੋਸਟ ਸ਼ੁਰੂ ਹੋ ਗਿਆ ਰੇਜਾ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਚੀਨੀ ਪਾਉਣੀ ਹੈ। ਉਹਦੇ 'ਚ ਆਪਾਂ ਨਮਕ ਪਾਇਆ ਸੀ, ਇਹਦੇ 'ਚ ਆਪਾਂ ਇੰਨੀ ਕੁ ਚੀਨੀ ਪਾ ਦੇਣੀ ਹੈ, ਪੌਣਾ ਕੁ ਚਮਚਾ ਸੀਗਾ ਬਸ, ਇਹ ਜ਼ਿਆਦਾ ਨਹੀਂ ਸੀ। ਇਹਦੇ ਵਿੱਚ ਆਪਾਂ ਪਾਵਾਂਗੇ ਗਾਜਰਾਂ, ਚੀਨੀ ਖੁਰਜੇ ਫਿਰ ਇਹ 'ਚ ਗਾਜਰਾਂ ਪਾ ਦਿੰਦੇ ਹਾਂ। ਮੈਂ ਥੋ ਥੋੜ੍ਹੀਆਂ ਜਿਹੀਆਂ ਤਾਂ ਲਈਆਂ ਕਿਉਂਕਿ ਵੀਡੀਓ ਬਣਾਉਣੀ ਹੈ, ਫਿਰ ਇਹਨੂੰ ਰੇਜਾ ਰੂਜਾ ਪੈਣ ਨੂੰ ਬਹੁਤ ਟਾਈਮ ਲੱਗ ਜਾਂਦਾ। ਗੋਭੀ ਹੈ, ਥੋੜ੍ਹਾ ਟਾਈਮ ਲੈ ਰਹੀ ਹੈ, ਇਸ ਕਰਕੇ ਵੀਡੀਓ ਲੰਬੀ ਹੋ ਜਾਂਦੀ ਹੈ, ਤਾਂ ਕਰਕੇ ਮੈਂ ਤੁਹਾਨੂੰ ਥੋੜ੍ਹਾ ਜਿਹਾ ਸਿੰਪਲ ਹੀ ਬਣਾ ਕੇ ਦਿਖਾ ਰਹੀ ਹਾਂ, ਠੀਕ ਹੈ। ਇਹਨੂੰ ਆਪਾਂ ਇੱਕ ਮਿੰਟ ਇਹਨੂੰ ਵੀ ਰਿਝਾਵਾਂਗੇ, ਠੀਕ ਹੈ, ਢੱਕ ਕੇ। ਇਸੇ ਤਰ੍ਹਾਂ ਹੀ ਆਹ ਤਿੰਨੋਂ ਸਾਈਜ਼ ਜਿਹੜੇ ਆਪਾਂ ਲਏ ਹੈ, ਇਸੇ ਤਰ੍ਹਾਂ ਹੀ ਪ੍ਰੋਸੈਸ ਕਰਨਾ। ਇਹਨੂੰ ਥੋੜ੍ਹਾ ਜਿਹਾ ਉਦੋਂ ਵੀ ਘੱਟ ਲੱਗੂਗਾ, ਇਹਨੂੰ ਅੱਧਾ ਕੁ ਮਿੰਟ ਹੀ ਲੱਗੂਗਾ, ਕਿਉਂਕਿ ਸਾਈਜ਼ ਬਹੁਤ ਛੋਟਾ ਹੈ, ਠੀਕ ਹੈ। ਤੇ ਇਹਦਾ ਦੇਖਦੇ ਹਾਂ ਆਪਾਂ ਕੀ ਸਿਚੁਏਸ਼ਨ ਹੈ, ਬਸ ਰੇਜਾ ਪੈਣ ਵਾਲਾ ਹੀ ਹੈ। ਤੇ ਇੱਧਰਲਾ ਬਸ ਇਹ ਤਾਂ ਨਾਲ ਦੀ ਨਾਲ ਹੀ ਪੈ ਜੂ, ਕਿਉਂਕਿ ਮਟੀਰੀਅਲ ਥੋੜ੍ਹਾ ਸੀਗਾ, ਤਾਂ ਜਲਦੀ ਜਲਦੀ ਰੇਜਾ ਪੈ ਜਾਊ। ਗਾਜਰਾਂ ਨੂੰ ਮਤਲਬ ਮਿੱਠਾ ਪਾਉਣਾ, ਫਿਰ ਰਿਝਾਉਣਾ, ਤੇ ਗੋਭੀ ਦੇ ਵਿੱਚ ਨਮਕ ਪਾਉਣਾ, ਠੀਕ ਹੈ। ਤੇ ਬਸ ਹੁਣ ਅਗਲਾ ਪ੍ਰੋਸੈਸ ਆਪਾਂ ਕਰ ਲੈਂਦੇ ਹਾਂ। ਉਨੀ ਦੇਰ ਤੱਕ ਗਾਜਰਾਂ ਨੂੰ ਆਪਣੀਆਂ ਨੂੰ ਰੇਜਾ ਪੈ ਗਿਆ, ਬਹੁਤ ਜ਼ਿਆਦਾ ਨਹੀਂ ਰਿਝਾਉਣਾ ਆਪਾਂ, ਹਲਕਾ ਜਿਹਾ ਰਿਝਾਉਣਾ, ਕਿਉਂਕਿ ਸਾਈਜ਼ ਜਿਹੜਾ ਸੀ ਗਾਜਰਾਂ ਦਾ ਮੇਰਾ ਪਤਲਾ ਹੀ ਸੀਗਾ, ਠੀਕ ਹੈ। ਇੱਕ ਮਿੰਟ ਆਲਮੋਸਟ ਹੋਣ ਵਾਲਾ ਹੀ ਹੈ, ਕਿਉਂਕਿ ਕੈਮਰਾ ਔਨ ਕਰਦੇ ਕਰਦੇ ਮੈਨੂੰ ਟਾਈਮ ਲੱਗ ਗਿਆ। ਤੇ ਹੁਣ ਆਪਾਂ ਇਹਨੂੰ ਇੱਥੋਂ ਚੱਕਾਂਗੇ, ਠੀਕ ਹੈ। ਇਹਨੂੰ ਨਾ ਟਾਈਮ ਵੇਸਟ ਕੀਤੇ ਬਿਨਾਂ ਨਾਲ ਦੀ ਨਾਲ ਹੀ ਆਪਾਂ ਇਹਨੂੰ ਚੁਕਾ ਕੇ ਠੰਡਾ ਕਰਾਂਗੇ, ਤੇ ਇਹਦੇ 'ਚ ਵੇਟ ਨਹੀਂ ਕਰਨੀ ਆਪਾਂ ਵੀ ਇਹਨੂੰ ਹੋਰ ਠੰਡਾ ਹੋਣ ਦੇਣਾ, ਇੱਦਾਂ ਕੁਛ ਨਹੀਂ ਕਰਨਾ, ਫਟਾਫਟ ਚੱਕਣਾ ਹੈ ਤੇ ਬਰਫ਼ ਵਾਲੇ ਪਾਣੀ 'ਚ ਪਾ ਦੇਣਾ, ਤਾਂ ਕਿ ਜਿਹੜੀ ਇਹਦੀ ਹੀਟ ਹੈ ਉਹ ਨਾਲ ਦੀ ਨਾਲ ਖਤਮ ਹੋ ਜਾਵੇ, ਓਵਰ ਕੁੱਕ ਨਾ ਹੋ ਜਾਣ ਇਹ ਬਸ, ਠੀਕ ਹੈ। ਤੇ ਠੰਡਾ ਹੁੰਦੇ ਸਾਰ ਫਿਰ ਆਪਾਂ ਇਹਨੂੰ ਕੱਢ ਲਾਂਗੇ। ਲਓ ਹੁਣ ਮੈਂ ਮਾੜਾ ਜਿਹਾ ਜਾਲੀ ਨੂੰ ਧੋ ਦਿਆਂ ਹੇਠੋਂ, ਵੈਸੇ ਤਾਂ ਲੱਗੀ ਨਹੀਂ ਥੱਲੇ, ਸਟੈਂਡ ਸੀਗਾ, ਤੇ ਇਹਦੇ ਨਾਲ ਹੀ ਮੈਂ ਕੱਢ ਦਿੰਦੀ ਹਾਂ।
ਲਓ ਜੀ, ਜ਼ਿਆਦਾ ਹੈ ਨਾ ਪਾਣੀ ਤਾਂ ਭੱਜ। ਠੀਕ ਹੈ, ਤੇ ਹੁਣ ਆਪਾਂ ਇਹਨੂੰ ਕਰਦੇ ਹਾਂ ਠੰਡੀ। ਠੀਕ ਹੈ, ਫਟਾਫਟ ਉਵੇਂ ਪਹਿਲਾਂ ਦੀ ਤਰ੍ਹਾਂ। ਜੇ ਇਹ ਨੁੱਚੜ ਜੂਗਾ ਤਾਂ ਆਪਾਂ ਵਿੱਚ ਹੀ ਰੱਖ ਲਾਂਗੇ ਕੜਾਹੀ ਦੇ ਨੂੰ। ਨੁੱਚੜ ਹੀ ਗਿਆ, ਠੀਕ ਹੈ। ਹੈ ਨਹੀਂ ਆ ਦੇਖੋ ਮਾੜਾ ਮੋਟਾ ਜਿਹਾ ਘੁੱਟਕ, ਆਪਾਂ ਤਾਂ ਠੰਡੇ ਪਾਣੀ 'ਚ ਹੀ ਪਾਉਣੀ ਹੈ। ਠੀਕ ਹੈ, ਫਟਾਫਟ ਵੇਟ ਕੀਤੇ ਬਿਨਾਂ ਇਹਦੇ 'ਚ ਪਾ ਦੇਣਾ ਇਹਨੂੰ। ਠੀਕ ਹੈ ਜੀ, ਲਓ ਹੁਣ ਇਹ ਹੋ ਜਾਊਗਾ। ਇਹਨੂੰ ਠੰਡੀ ਕਰਨੀ ਆਪਾਂ, ਮਾੜਾ ਜਿਹਾ ਹਿਲਾ ਦਿੰਦੇ ਹਾਂ ਤਾਂ ਕਿ ਇਹਦੀ ਹੀਟ ਫਟਾਫਟ ਨਿਕਲ ਜੇ। ਠੀਕ ਹੈ ਜੀ, ਇਹ ਦੇਖੋ ਕਲਰ ਵੀ ਥੋੜ੍ਹਾ ਜਿਹਾ ਦੇਖੋ ਡਿਫਰੈਂਟ ਹੋ ਗਿਆ ਇਹਦਾ, ਹਨਾ। ਹਲਕੀ ਜਿਹੀ ਜਿਵੇਂ ਉਹ ਇੱਕ ਬਾਹਲੀ ਦੁੱਧ ਚਿੱਟੀ ਜਿਹੀ ਹੁੰਦੀ ਉਹਦੇ ਨਾਲੋਂ ਟਰਾਂਸਪੇਰੈਂਟ ਜਿਹੀ ਹੋ ਗਈ। ਲਓ, ਹੁਣ ਆਪਾਂ ਇਹਨੂੰ ਕਰਾਂਗੇ ਪਾਣੀ ਦਾ ਕੋਸਾ ਹੋਣ ਲੱਗ ਗਿਆ ਦੇਖੋ। ਤੇ ਹੁਣ ਇਹਨੂੰ ਡੋਲ੍ਹ ਕੇ ਰੱਖਿਆ ਹੋਇਆ, ਇਹਦੇ ਤੇ ਆਪਾਂ ਇਹਨੂੰ ਕਾਟਨ ਦੇ ਕੱਪੜੇ ਦੇ ਉੱਤੇ ਪਾਤਾ। ਠੀਕ ਹੈ, ਤੇ ਹੁਣ ਆਪਾਂ ਇਹਦੀ ਵੇਟ ਕਰਾਂਗੇ ਵੀ ਇਹ ਸੁੱਕ ਜੇ। ਉੱਥੇ ਵੀ ਲਓ, ਠੀਕ ਹੈ। ਲਓ ਜੀ, ਹੁਣ ਇਹਨੂੰ ਆਪਾਂ ਪੱਖਾ ਚਲਾ ਦਾਂਗੇ ਅੱਧਾ ਘੰਟਾ ਤੇ ਜਲਦੀ ਜਲਦੀ ਪਾਣੀ ਸੁੱਕ ਜੂਗਾ। ਤੇ ਉਸ ਤੋਂ ਬਾਅਦ ਫਿਰ ਆਪਾਂ ਇਹਨੂੰ ਕਿਸੇ ਡੱਬੇ 'ਚ ਜਾਂ ਤੁਸੀਂ ਕਿਸੇ ਪੋਲੀਥੀਨ ਦੇ ਲਿਫਾਫੇ 'ਚ ਪਾ ਕੇ ਤੇ ਉਹਨੂੰ ਕਲਿੱਪ ਲਾ ਦੇਣਾ, ਠੀਕ ਹੈ, ਬੰਦ ਕਰ ਦੇਣਾ। ਤੇ ਲਓ ਜੀ, ਆਪਣੀ ਗੋਭੀ ਛੇ ਮਹੀਨੇ, ਸੱਤ ਮਹੀਨੇ, ਅੱਠ ਮਹੀਨੇ ਤੁਸੀਂ ਫਰੀਜ਼ਰ 'ਚ ਜਿਵੇਂ ਮਰਜ਼ੀ ਰੱਖੀ ਰੱਖੋ ਤੇ ਰੈਡੀ ਹੈ। ਤੇ ਗਾਜਰਾਂ ਆਪਾਂ ਇੱਧਰ ਆਪਾਂ ਗਾਜਰਾਂ ਸੁੱਕਣੀਆਂ ਪਾਤੀਆਂ। ਹੁਣ ਐ ਨਹੀਂ ਹੈਗਾ ਜੇ ਮੇਰੀ ਚੁੰਨੀ ਲਾਲ ਹੈ ਤੇ ਤੁਸੀਂ ਲਾਲ ਲਾਲ ਕੱਪੜਾ ਲੱਭਣਾ, ਬਾਈ ਚਾਂਸ ਗਾਜਰਾਂ ਵਾਸਤੇ ਲਾਲ ਕੱਪੜਾ ਆ ਗਿਆ। ਠੀਕ ਹੈ, ਕੋਈ ਵੀ ਸਾਫ ਸੁਥਰਾ ਜਿਹਾ ਕੱਪੜਾ ਕਾਟਨ ਦਾ ਲੈ ਲੈ ਤਾਂ ਕਿ ਪਾਣੀ ਜਲਦੀ ਸੁੱਕ ਜੇ, ਹਨਾ। ਤੇ ਬਸ ਫਿਰ ਆਪਣੀ ਰੈਡੀ ਹੋ ਜਾਣੀ ਹੈ ਸਬਜ਼ੀ ਗਾਜਰਾਂ ਦੀ ਵੀ ਤੇ ਗੋਭੀ ਦੀ ਵੀ। ਤੇ ਤੁਸੀਂ ਵੀ ਕਰਿਓ ਸਟੋਰ, ਤੇ ਬਹੁਤ ਦੇਰ ਚੱਲ ਜਾਂਦੀ ਹੈ। ਇਹ ਫਰੀਜ਼ਰ 'ਚ ਰੱਖਣੀ ਹੈ, ਜਿੱਥੇ ਬਰਫ਼ ਜੰਮਦੀ ਹੈ ਨਾ ਉੱਥੇ ਰੱਖਣੀ ਹੈ, ਫਰਿੱਜ 'ਚ ਨਹੀਂ ਰੱਖਣੀ। ਤੇ ਏਅਰ ਟਾਈਟ ਭਾਂਡੇ 'ਚ ਪਾ ਕੇ ਤੁਸੀਂ ਰੱਖ ਦਿਓ ਤੇ ਜਦੋਂ ਜ਼ਰੂਰਤ ਹੈ ਉਦੋਂ ਕੱਢ ਕੇ ਤੁਸੀਂ ਇਹਨਾਂ ਨੂੰ ਠੰਡੇ ਪਾਣੀ 'ਚ, ਨੋਰਮਲ ਪਾਣੀ 'ਚ ਭਿਉਂ ਦਿਓ ਥੋੜ੍ਹੀ ਦੇਰ, ਤੇ ਫਿਰ ਇਹ ਖੁੱਲ੍ਹ ਜੇ ਜਾਂਦੇ ਨੇ ਤੇ ਜੁੜ ਜੇ ਜਾਣਗੀਆਂ। ਸੋ ਤੁਸੀਂ ਵੀ ਇਹ ਬਣਾਓ ਤੇ ਖਾਓ ਤੇ Enjoy ਕਰੋ ਤੇ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਜਿਹੜੀਆਂ ਹੋਰ ਭੈਣਾਂ ਇਸ ਤਰ੍ਹਾਂ ਦੇ ਕੰਮ ਕਰਨਾ ਚਾਹੁੰਦੀਆਂ ਉਹ ਆਪਣਾ ਕਰ ਲੈਣ। ਇੱਕੋ ਹੀ ਲਾਈਫ ਹੈ, ਆਪਾਂ ਹੋਰ ਇੰਪਰੂਵ ਕਰਦੇ ਜਾਵਾਂਗੇ ਰਲ ਮਿਲ ਕੇ। ਤੁਹਾਡੇ ਕੋਲ ਕੋਈ ਆਈਡੀਆ ਹੋਇਆ ਤਾਂ ਜ਼ਰੂਰ ਦਿਓ। ਮਿਲਾਂਗੇ ਜੀ ਅਗਲੀ ਕਿਸੇ ਵੀਡੀਓ 'ਚ। ਸਤਿ ਸ਼੍ਰੀ ਅਕਾਲ।